ਤੋ ਚਾਹੀਦਾ ਸਾਨੂੰ ਇੱਕ ਹੁਣ ਸੈਸ਼ਨ ਹੈ, ਜਿਹੜਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਦੇ ਉੱਤੇ ਜਿਹੜਾ ਡਾਕਾ ਵੱਜ ਰਿਹਾ ਬੀਜੇਪੀ ਸਰਕਾਰ ਵੱਲੋਂ, ਇਹਦੇ ਅਧਿਕਾਰ ਨੂੰ ਬਚਾਉਣ ਵਾਸਤੇ। ਔਰ ਕੱਲਾ ਸੈਸ਼ਨ ਨਹੀਂ ਚਾਹੀਦਾ, ਕੱਲਾ ਮਤਾ ਨਹੀਂ ਚਾਹੀਦਾ। ਇਹ ਜੇ ਚੀਫ ਮਿਨਿਸਟਰ ਵਿੱਚ ਹਿੰਮਤ ਆ ਤੇ ਸਾਰੇ ਪਹਿਲਾਂ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਇਨਡੈਫੀਨਿਟ ਫਾਸਟ ਦਵੇ, ਅਣਮਿੱਥੇ ਸਮੇਂ ਵਾਸਤੇ ਉੱਥੇ ਬਹਿ ਜਾਣ ਜਾ ਕੇ ਕਿ ਅਸੀਂ ਬੈਠੇ ਆ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਨੁਮਾਇੰਦੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਲੈ ਕੇ ਜਾਵੇ ਕਿ ਸਾਡਾ ਚੰਡੀਗੜ੍ਹ ਆ, ਇਹ ਸਾਡਾ ਅਧਿਕਾਰ ਆ, ਇਹ ਸਾਡੀ ਰਾਜਧਾਨੀ, ਇਹ ਸਾਡੇ ਕੋਲ ਰਹਿਣਾ ਚਾਹੀਦਾ। ਔਰ ਜੇ ਬੀਜੇਪੀ ਸਰਕਾਰ ਫਿਰ ਵੀ ਨਾ ਮੰਨੇ ਤਾਂ then ਇੱਕ ਬਹੁਤ ਵੱਡੀ ਐਜੀਟੇਸ਼ਨ ਸਸਟੇਨਡ ਲਗਾਤਾਰ, ਜਿਵੇਂ ਬੱਚੇ ਚਲਾ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ, ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇੰਸਟੀਟਿਊਸ਼ਨ ਨੂੰ ਬਚਾਉਣ ਵਾਸਤੇ, ਇਦਾਂ ਦੀ ਇੱਕ ਲੌਂਗ ਡਰਾਨ ਬੈਟਲ, ਇੱਕ ਲੌਂਗ ਡਰਾਨ ਇੱਕ ਮੋਰਚਾ ਕੇਂਦਰ ਸਰਕਾਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖੋਲ੍ਹਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਅਧਿਕਾਰਾਂ ਨੂੰ, ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਨਾ ਹੋਵੇ ਕਿ ਅੱਜ ਐਲਜੀ ਲਾ ਕੇ ਔਰ ਇਸ ਚੰਡੀਗੜ੍ਹ ਨੂੰ ਸਾਡੇ ਤੋਂ ਖੋਹ ਲੈਣ ਤੇ ਫਿਰ ਹੌਲੀ ਹੌਲੀ ਥੋੜੀ ਜਿਹੀ ਟੈਰੀਟਰੀ ਇਹਦੀ ਵਧਾ ਕੇ, ਜਿਵੇਂ ਦਿੱਲੀ ਐਨਸੀਆਰ ਹੈ, ਇਹਦੇ ਚ ਪੰਚਕੂਲਾ ਵੀ ਇਨਕਲੂਡ ਕਰ ਦੇਣ, ਥੋੜੇ ਜਿਹੇ ਹਿਮਾਚਲ ਦੇ ਆ ਹਿੱਸੇ ਲੈ ਲੈਣ, ਸੋਲਨ ਤੋਂ ਉਰੇ ਉਰੇ ਚੱਕ ਕੇ ਤੇ ਥੋੜਾ ਹਰਿਆਣੇ ਦਾ ਹੋਰ ਲੈ ਕੇ ਤੇ ਕਹਿਣ ਚੰਗਾ ਜੀ ਚੰਡੀਗੜ੍ਹ ਅਸੀਂ ਇੱਕ ਨਵੀਂ ਸਟੇਟ ਬਣਾਤੀ ਆ ਔਰ ਚੰਡੀਗੜ੍ਹ ਦੀ ਵਿਧਾਨ ਸਭਾ ਹੋਵੇਗੀ ਜਿਵੇਂ ਦਿੱਲੀ ਵਿਧਾਨ ਸਭਾ ਇਲੈਕਸ਼ਨ ਆਉਂਦੇ, ਫਿਰ ਤਾਂ ਚੰਡੀਗੜ੍ਹ ਸਾਡੇ ਤੋਂ ਪੱਕੇ ਤੌਰ ਤੇ ਚਲੇ ਗਿਆ।